ਤੁਹਾਡੇ ਵਾਸਤੇ ਲੈ ਕੇ ਆਏ ਝੋਟਾ ਜੀ। ਆਹ ਝੋਟੀ ਦੀ ਕੱਦ ਕਾਠੀ ਬਹੁਤ ਆ ਜੀ। ਦੇਖੋ ਜੀ, ਇਹ ਆ ਪਿਓਰ ਨੀਲੀ ਰਾਵੀ ਚ ਆ ਜਾਂਦਾ ਜੀ।
ਕਿੰਨੇ ਸਾਲ ਦੀ ਉਮਰ ਹੈ ਜੀ ਇਹਦੀ?
ਇਹਦੇ ਡੇਢ ਢਾਈ ਸਾਲ ਦੀ ਉਮਰ ਹੈ ਜੀ।
ਤੇ ਕਿਹੜੀ ਨਸਲ ਕਿਹੜੀ ਚ ਆਉਂਦਾ ਜੀ ਇਹ?
ਆ ਪਿਓਰ ਨੀਲੀ ਰਾਵੀ ਚ ਆ ਜਾਂਦਾ ਜੀ।
ਤੇ ਸਰੀਰ ਦਾ ਪੂਰਾ ਵਧੀਆ ਜੀ?
ਤੁਸੀਂ ਗੱਲਾਂ ਹੀ ਛੱਡ ਦਿਓ ਜੀ, ਤੁਸੀਂ ਇਹਦਾ ਸਰੀਰ ਖੜਾ ਕਰਕੇ ਨਹੀਂ ਦੇਖਿਓ ਜੀ। ਆਹ ਵਿਚਾਰਾ ਬੈਠਾ ਜੀ। ਤੇ ਇਹਦੀ ਮਾਂ ਦਾ ਰਿਕਾਰਡ ਹੈਗਾ ਸੀ ਦੁੱਧ 22 ਕਿਲੋ ਜੀ।
ਬੂਰਾ ਨਸਲ ਹੈ ਨਾ ਜੀ?
ਹਾਂਜੀ, ਬੂਰਿਆਂ ਚ ਆ ਜਾਂਦਾ ਜੀ।
ਸਰੀਰ ਦਾ ਕਿਵੇਂ? ਤੇ ਆਪਣਾ ਨੰਬਰ ਬੋਲ ਦਿਓ ਜੀ।
9855605369।
ਜੇ ਕਿਸੇ ਨੇ ਵੀਰ ਨੇ ਲੈਣਾ ਹੋਵੇ ਤੇ ਆ ਬਾਈਆਂ ਕੋਲ ਝੋਟਾ।